ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦਿਨ ਹੈਗਾ ਅੱਜ ਸ਼ਨੀਵਾਰ ਦਾ ਤੇ ਮਾਰਨਿੰਗ ਦਾ ਟਾਈਮ ਆ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਆਪਾਂ ਰੈਡੀ ਹੋ ਰਹੇ ਸੀਗੇ ਤੇ ਕਿਉਂਕਿ ਆਪਾਂ ਜਾਣਾ ਸੀਗਾ ਹਸਪੀਟਲ, ਸੀਰਤ ਠੀਕ ਨਹੀਂ ਹੈਗੀ, ਉਹਨੂੰ ਫੀਵਰ ਆ, ਤਾਂ ਕਰਕੇ ਤੇ ਉਹਨੂੰ ਚੈੱਕ ਕਰਾਉਣ ਜਾਣਾ ਵਾ। ਤੇ ਅਪਾਇੰਟਮੈਂਟ ਲੈ ਲਈ ਆਪਾਂ ਡਾਕਟਰ ਦੀ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਵਲੌਗ ਸ਼ੁਰੂ ਕਰ ਲੈਂਦੇ ਆ ਤੇ ਫਿਰ ਜਾਂਦੇ ਜਾਂਦੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਾਂਗੇ। ਤੇ ਗਰਮੀ ਬਹੁਤ ਆ, ਤੇ ਬਸ ਆਪਾਂ ਕੁਛ ਨਹੀਂ ਕਰਨਾਗਾ, ਹਲਕਾ ਜਿਹਾ ਮੈਂ ਬਸ ਲਿਪ ਬਾਮ ਹੀ ਲਾ ਲੈਣਾ। ਲਿਪ ਬਾਮ ਨਹੀਂ, ਮਤਲਬ ਟਿੰਟ ਆ ਇਹ, ਇਹ ਲਾ ਲੈਣਾ ਵਾ। ਇਹ ਲਾ ਕੇ ਨਾ ਲਿਪਸਟਿਕ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਵੀ ਲਾਈਟ ਵੇਟ ਆ ਇੱਕ ਤਾਂ ਲਿਪਸਟਿਕ ਨਾ, ਫਿਰ ਗਰਮੀ 'ਚ ਬਹੁਤ ਮਤਲਬ ਹੈਵੀ ਜਿਹਾ ਹੋ ਜਾਂਦਾ ਕੰਮ। ਚਲੋ ਜੀ, ਆਪਾਂ ਰੈਡੀ ਆ। ਬਸ ਮੈਂ ਸਿਰ ਵਾਹੁਣਾ ਸੀ ਤੇ ਪਾਪਾ ਵੀ ਹੋ ਗਏ ਰੈਡੀ ਤੇ ਬਸ ਚੱਲਦੇ ਆ। ਸੀਰਤ ਸੁੱਤੀ ਪਈ ਆ ਹਜੇ। ਧੁੱਪ ਬਹੁਤ ਹੋਈ ਪਈ ਹੈ, ਟਾਈਮ ਹਜੇ ਥੋੜਾ ਹੀ ਹੈ ਤੇ ਧੁੱਪ ਪਰ ਬਹੁਤ ਆ, ਹਨਾ?
ਹੈਵੀ ਹੁਣ ਗਰਮੀ ਪੈਣੀ, ਡਿੱਗਣੀ ਪੂਰੀ ਲੋ।
ਬਾਹਲੀ ਗਰਮੀ ਆ।
ਅਸੀਂ ਗਰਮੀ ਕਹਿੰਦੇ ਤਸੱਲੀ ਕੱਢ ਪੈਣੀ ਆ।
ਸਹੀ ਗੱਲ ਹੈ, ਤੇ ਕੀ ਲੱਗਦਾ ਤਾਂ ਆਈ ਆ ਵੀ ਗਰਮੀ।
ਵੈਸੇ ਹਰੇਕ ਵਾਰੀ ਰੌਲਾ ਪਾ ਦਿੰਦਾ ਬੰਦਾ, ਤਕਰੀਬਨ ਉਹ ਜਿਹਾ ਜਿਹਾ ਹੋ ਜਾਂਦਾ ਵਾ। ਇੱਕਦਮ ਜਿਵੇਂ ਪੈਂਦੀ ਉਹ ਝੱਲਣੀ ਜੀ ਔਖੀ ਆ, ਜਿਵੇਂ ਆਹ ਦੋ ਕੁ ਦਿਨ ਹੋ ਗਏ ਜ਼ਿਆਦਾ ਪੈਂਦੀ ਆ।
ਕੱਲ
ਜਦੋਂ ਹੌਲੀ ਹੌਲੀ ਪੈਣ ਲੱਗਦੀ ਆ ਫੇਰ ਜਿੰਨੀ ਮਰਜ਼ੀ ਫਿਰ ਬੰਦਾ ਝੱਲ ਜਾਂਦਾ। ਕੱਲ੍ਹ ਤਾਂ ਬੜਾ ਔਖਾ ਸੀਗਾ।
ਹੈ ਅੱਜ ਵੀ।
ਹਫਤਾ ਹਫਤਾ ਗਾਏ ਲੰਘ ਗਿਆ, ਫਿਰ ਬੰਦਾ ਉਦਾਂ ਜਿਹਾ ਹੋ ਜਾਂਦਾ ਵਾ।
ਵੀ ਇੰਨੀ ਗਰਮੀ ਬਰਦਾਸ਼ਤ ਕਰ ਗਿਆ ਜੀ।
ਨਹੀਂ, ਫਿਰ ਮਤਲਬ ਆਪਣਾ ਸਰੀਰ ਉਦਾਂ ਮਤਲਬ ਬਰਦਾਸ਼ਤ ਕਰਨ ਜੋਗਾ ਹੋ ਜਾਂਦਾ। ਜਦੋਂ ਇੱਕਦਮ ਠੰਡੇ ਦਿਨ ਤੇ ਇੱਕਦਮ ਹੁਣ ਉਹੀ ਗੱਲ ਆ, 30 ਤੋਂ ਟੈਂਪਰੇਚਰ ਆ ਜੇ 42 ਤੇ, ਉਹ ਝੱਲਣਾ ਔਖਾ। 30 ਤੋਂ 31, 32, 33।
ਖੁੱਲੇ ਜਿਹੇ ਵੀ ਪੋਨੀ ਵੀ ਨਹੀਂ ਬਣਾਈ ਜਾਂਦੀ ਹੁਣ ਤਾਂ, ਬਾਹਰ ਦੀ ਬਾਹਰ ਲੜਦੇ ਆ। ਚਲੋ ਜੀ।
ਯਾਰ ਇੱਕ ਹੋਰ।
ਵਾਲ ਕਟਾਈਏ ਅੱਜ, ਦਾੜ੍ਹੀ ਦੇ ਵਾਲ ਵੀ ਕਾਫੀ ਵਧ ਗਏ ਤੇ ਸਿਰ ਵਾਲੇ ਵਾਲ ਵੀ ਨਾ।
ਮੇਰਾ ਹੀ ਆ ਫੋਨ ਉਹ ਵੀ। ਕਿਹਦਾ ਫੋਨ ਆ ਉਹ?
ਕਿਹਦਾ ਫੋਨ ਸੀ ਪਤਾ?
ਲੜਦੀ ਆ, ਕਹਿੰਦੀ ਪਾਪਾ ਦਾ ਫੋਨ ਆ, ਪਾਪਾ ਵਾਲਾ ਫੋਨ ਸੀ ਮੇਰੇ ਕੋਲ, ਕਹਿੰਦੀ ਪਾਪਾ ਦਾ। ਉਹ ਖਰਾਬ ਆ, ਕੋਈ ਨਾ ਮੇਰੇ ਕੋਲ ਹੀ ਆਉਣਾ ਫਿਰ। ਧੁੱਪ ਬਹੁਤ ਆ, ਗਰਮੀ ਬਹੁਤ ਆ, ਗੱਡੀ 'ਚ ਏਸੀ ਊਸੀ ਦਾ ਕੁਛ ਨਹੀਂ ਬਣ ਰਿਹਾ ਹੈਗਾ।
ਇੱਧਰ ਨੂੰ ਮੂੰਹ ਕਰ ਪੁੱਤ, ਇੱਧਰ ਨੂੰ, ਇੱਧਰ ਨੂੰ ਮੂੰਹ ਕਰ, ਵੀਡੀਓ ਬਣਾਉਣੀ ਆ ਆਪਾਂ। ਵੀਡੀਓ ਬਣਾਉਂਦੇ ਆ ਮੰਮਾ, ਇੱਧਰ ਨੂੰ ਮੂੰਹ ਕਰ।
ਝਾਕਦਾ ਤੇ
ਟੇਢਾ ਟੇਢਾ ਝਾਕ, ਉੱਧਰ ਨੂੰ ਮੂੰਹ ਕਰ, ਵੀਡੀਓ ਬਣਾਉਂਦੇ।
ਬਸ ਆਪਾਂ ਪਹੁੰਚਣ ਵਾਲੇ ਹੀ ਆ ਡਾਕਟਰ ਦੇ ਹਜੇ। ਮਤਲਬ ਟਾਈਮ ਦੇਖ ਲਓ ਨਾ, 10 ਕੁ ਦਾ ਟਾਈਮ ਆ, 10, 10:30 ਦਾ।
10:30 ਦਾ ਹੋਊ ਮੈਨੂੰ।
ਤੇ ਨਾ ਇੰਨੀ ਜ਼ਿਆਦਾ ਧੁੱਪ ਆ ਨਾ, ਮਤਲਬ ਦੱਸ ਨਹੀਂ ਸਕਦੀ ਤੁਹਾਨੂੰ ਕਿੰਨੀ ਕੁ ਧੁੱਪ ਆ। ਇੱਕ ਬਿਮਾਰ ਅਸੀਂ ਸਾਰੇ ਹੀ ਹੋਏ ਪਏ। ਮੇਰਾ ਤਾਂ ਨਾ, ਮੈਨੂੰ ਤਾਂ ਜ਼ੁਕਾਮ ਆ, ਜ਼ੁਕਾਮ ਨਾਲ ਥੋੜਾ ਜਿਹਾ ਹੋਇਆ ਹੋਇਆ, ਉਹਨੂੰ ਦੋਨਾਂ ਨੂੰ ਬੁਖਾਰ ਆ।
ਮੈਨੂੰ ਕੱਲ ਦਾ ਹੀ ਬੁਖਾਰ ਜ਼ਿਆਦੇ ਚੜੀ ਜਾਂਦਾ, ਕਦੇ ਉਤਰ ਜਾਂਦਾ, ਪਤਾ ਨਹੀਂ ਕੀ ਸਿਸਟਮ ਆ। ਤੇ ਸੀਰਤ ਨੂੰ ਵੀ ਕੱਲ ਦੋ ਤਿੰਨ ਵਾਰੀ ਡੋਜ਼ ਤਾਂ ਦਿੱਤੀ ਸੀਗੀ, ਇਹਨੂੰ ਫੇਰ ਹੋ ਜਾਂਦਾ, ਉਤਰ ਜਾਂਦਾ।
ਸੀਰਤ ਨੂੰ ਵੀ ਠੀਕ ਨਹੀਂ ਆ।
ਹੋਇਆ ਅੱਜ ਸਵੇਰੇ ਵੀ ਸੀਗਾ ਕਾਫੀ ਜ਼ਿਆਦੇ, ਤੇ ਫਿਰ ਇਹਦਾ ਸਿਰ ਨਾਲ ਦੁਖਣ ਲੱਗ ਜਾਂਦਾ, ਨਾਲ ਲੱਤਾਂ।
ਅੱਜ ਤਾਂ ਗਰਮੀ ਦੇ ਨਾਲ ਨਾਲ ਨਾ ਸਾਡਾ ਨੈਟ ਵਾਲਿਆਂ ਨੇ ਵੀ ਲਹੂ ਪੀਤਾ ਪਿਆ ਵਾ। ਮੇਰਾ ਨੈਟ ਤਾਂ ਰਾਤ ਔਨ ਸੀਗਾ, ਪਤਾ ਨਹੀਂ ਕੀ ਗੱਲ ਆ, ਤੇ ਸਾਰਾ ਮੇਰਾ ਨੈਟ ਪੈਕ ਖਤਮ ਹੋ ਗਿਆ। ਤੇ ਇਧਰੋਂ ਸੀਰਤ ਦਾ ਏਦਾਂ ਦੇਖ ਲਓ, ਤੇ ਇਧਰੋਂ ਦੂਜਾ ਫੋਨ ਦਾ ਉਹ ਆ, ਸਾਰਾ ਮਤਲਬ ਨੈਟ ਯੂਜ਼ ਹੋਈ ਜਾ ਰਿਹਾ ਹੈਗਾ, ਪਰ ਸਾਡਾ ਵੀਡੀਓ ਹਜੇ ਤੱਕ ਅਪਲੋਡ ਨਹੀਂ ਹੋਇਆ ਹੈਗਾ। ਮਤਲਬ ਜਿਹੜਾ ਅੱਜ ਵਲੌਗ, ਮਤਲਬ ਕੱਲ ਵਲੌਗ ਹਨਾ ਆਇਆ ਹੋਊਗਾ, ਮਤਲਬ ਉਹ ਹਜੇ ਤੱਕ ਅਪਲੋਡ ਨਹੀਂ ਸੀ ਹੋਇਆ। ਦੁਪਹਿਰ ਦਾ ਟਾਈਮ ਹੋਇਆ ਪਿਆ ਵਾ, ਹਿਸਾਬ ਲਾਓ ਵੀ 2 ਵਜੇ ਪਏ ਆ, ਹਜੇ ਤੱਕ ਅਪਲੋਡ ਨਹੀਂ ਹੋਇਆ। 98% ਤੇ ਰੁਕਿਆ ਹੋਇਆ ਉਹ ਬਸ, ਜਦੋਂ ਦੇ ਅਸੀਂ ਘਰੋਂ ਆਏ ਆ। ਇੰਨਾ ਫੋਨ ਦਾ ਮਾੜਾ ਹਾਲ ਆ ਨੈਟ ਦਾ।
ਯਾਰ ਮੈਂ ਤਾਂ ਹੈਰਾਨ ਆ, ਦੂਜੇ ਦੋਨੇ ਫੋਨਾਂ ਤੋਂ, ਇੱਕ ਮਿੰਟ, ਇੱਕ ਮਿੰਟ, ਦੂਜੇ ਦੋਨੇ ਫੋਨਾਂ ਤੋਂ ਵਾਈਫਾਈ ਵੀ ਲੈ ਰਹੇ ਆ, ਹੌਟਸਪੌਟ ਦਾ ਚੱਲ।
ਨਾ ਚੱਲ ਨਹੀਂ ਰਿਹਾ। ਹਾਏ,
ਹਾਂ ਨਾ, ਜਦੋਂ ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਖੇਤ ਦੇ ਵਿੱਚ ਕਿਸੇ ਨੇ ਅੱਗ ਲਾਈ ਸੀ ਤੇ ਉਹ ਅੱਗ ਇੰਨੀ ਵੱਧ ਗਈ ਸੀਗੀ ਕਿ ਫਾਇਰ ਬ੍ਰਿਗੇਡ ਬੁਲਾਉਣੀ ਪਈ ਉਹਨਾਂ ਨੂੰ ਬੁਝਾਉਣ ਦੀ ਖਾਤਰ, ਕਿਉਂਕਿ ਬਿਲਕੁਲ ਨਾਲ ਹੀ ਉਹਦੇ ਲੈਫਟ ਸਾਈਡ
ਆਹ ਫਾਇਰ ਬ੍ਰਿਗੇਡ ਤਾਂ ਆ ਗਈ ਆ। ਉਹ ਦੇ ਉਹ ਦੇ ਉਹ ਬੁਝਾਉਂਦੇ ਆ, ਉਹ ਦੇ ਲੱਗੀ ਹੋਈ ਆ, ਪਤਾ ਨਹੀਂ ਘਾਸ
ਉਹਦੇ ਪਿੱਛੇ ਵੀ
ਪੈਟਰੋਲ ਪੰਪ ਸੀਗਾ ਹਨਾ,
ਨੂੰ ਲੱਗ ਗਈ।
ਅੱਗ ਲੱਗੀ ਹੋਈ ਆ ਪਿੱਛੇ ਵਾਹਵਾ।
ਤੇ ਹਵਾ ਤੇਜ਼ ਚੱਲ ਰਹੀ ਸੀਗੀ, ਹਵਾ ਤੇਜ਼ ਚੱਲਦੀ ਸੀਗੀ ਵੀ ਇਹ ਸੀਗਾ ਵੀ ਕਿਤੇ ਹਨਾ ਪੈਟਰੋਲ ਪੰਪ ਨੂੰ ਨਾ ਅੱਗ ਪੈ ਜਾਵੇ, ਕਿਉਂਕਿ ਗੱਡੀਆਂ ਖੜੀਆਂ ਸੀ
ਹਾਂ, ਉਹ ਦੇ ਪਿੱਛੇ
ਪੰਪ ਆ ਨੇੜੇ, ਉਹਨਾਂ ਨੇ ਤਾਂ ਮੰਗਾ ਲਈ।
ਆਇਲ ਵਾਲੀਆਂ।
ਪੰਪ ਵਾਲਿਆਂ ਨੂੰ ਪਤਾ ਕੁਛ ਨਹੀਂਗਾ।
ਤੇ ਮਤਲਬ ਫਿਰ ਉਹਨਾਂ ਨੂੰ ਫਾਇਰ ਬ੍ਰਿਗੇਡ
ਹਾਂ
ਮੈਂ ਪੰਪ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਅੱਗ, ਕਹਿੰਦਾ ਨਹੀਂ ਵੀਰੇ ਤੂੜੀ ਨੂੰ ਲਈ।
ਬੁਲਾਉਣੀ ਪਈ ਵੀ ਅੱਗ ਬੁਝਾਉਣ ਦੀ ਖਾਤਰ ਹਨਾ।
ਮੈਂ ਕਿਹਾ ਤੂੜੀ ਨੂੰ ਡੰਗਰਾ ਕੌਣ ਅੱਗ ਲਾਉਂਦਾ ਹੁੰਦਾ?
ਤੇ ਫਿਰ ਵੀ ਦੇਖ ਲਓ ਲੋਕ ਹਟਦੇ ਨਹੀਂ ਹੈਗੇ ਵੀ ਜਦੋਂ ਪਤਾ ਨਾਲ ਹਨਾ ਇਹ ਚੀਜ਼ ਹੈਗੀ ਆ ਵੀ
ਮੈਂ ਕਿਹਾ ਫਾਇਰ ਬ੍ਰਿਗੇਡ ਦੀ ਮਸ਼ੀਨ ਖੜੀ ਆ ਗੱਡੀ, ਵੀ ਅੱਗ ਲੱਗੀ ਆ,
ਹਾਂ,
ਪੈਟਰੋਲ ਪੰਪ ਆ ਨਾਲ, ਵੀ ਤੁਸੀਂ ਨਾ ਲਾਓ ਅੱਗ,
ਲਾਈ ਨਹੀਂ।
ਉਹ ਦੇ
ਜਾਂ ਲਾਉਣੀ ਆ ਤਾਂ ਧਿਆਨ ਰੱਖ ਲਓ। ਸੱਚੀ ਔਖਾ ਲੋਕਾਂ ਦਾ, ਬਹੁਤ ਔਖਾ ਗਾ।
ਕਿੰਨੀ ਅੱਗ ਲੱਗੀ ਪਈ ਆ ਦੇ
ਤੇ ਜੇ ਕਿਤੇ ਜ਼ਿਆਦਾ ਅੱਗ ਲੱਗ ਜਾਂਦੀ ਫਿਰ ਕੋਈ ਉੱਦਾਂ ਦੀ ਹੈਪਨਿੰਗ ਹੋ ਜਾਣੀ ਸੀਗੀ, ਤੇ ਫਿਰ ਅਗਲੇ ਦਿਨ ਪਤਾ ਹੀ ਆ ਨਿਊਜ਼ ਦੇ ਵਿੱਚ ਹਨਾ, ਫਿਰ ਹੈਡਲਾਈਨ ਹੋਣੀ
ਕੋਲੇ ਪੰਪ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅੱਗ ਲੱਗੀ ਘਾਸ ਤੋਂ ਆ। ਕੋਈ ਹਾਲ ਨਹੀਂ ਲੋਕਾਂ ਦਾ ਤਾਂ।
ਪੰਪ ਵਾਲਾ
ਸੀ।
ਪੈਟਰੋਲ ਪੰਪ 'ਤੇ ਤਾਂ ਅੱਗ ਲੱਗ ਗਈ ਹੈ।
ਆਹ ਦੇ
ਆ ਸਾਰੇ ਆ, ਉਹਦੇ ਸ਼ੈਲਰ ਆ, ਉਧਰੋਂ ਆਈ ਆ।
ਮਾੜਾ ਜਿਹਾ ਦੇਖਣਾ ਚਾਹੀਦਾ ਲੋਕਾਂ ਨੂੰ, ਹਨਾ। ਚਲੋ ਠੀਕ ਆ, ਅੱਗ ਲਾਉਣੀ ਆ ਲਾਓ, ਕੋਈ ਚੱਕਰ ਨਹੀਂ, ਪਰ ਥੋੜ੍ਹਾ ਜਿਹਾ ਕੇਅਰਫੁਲ
ਛੇਲਰਾਂ ਵੱਲੀ ਮੈਨੂੰ ਲੱਗਦਾ ਪੰਪ ਕਰਕੇ ਨਾ ਖੇਤ ਵਾਲੇ ਤੋਂ ਅੱਗ,
ਮੂਰੇ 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 ਨਾਲ
ਹੋ ਕੇ ਧਿਆਨ ਰੱਖਣਾ ਜ਼ਰੂਰੀ ਆ ਇਹ ਗੱਲਾਂ ਦਾ।
ਖੇਤ ਵਾਲੇ ਨੇ ਅੱਗ ਲਾਈ ਹੋਊਗੀ।
ਸੀਗਾ। ਲੇਸ ਖਾ ਕੇ ਹੱਥ ਪੂੰਝੀ ਜਾਂਦਾ। ਕੋਕ ਪਾਰਟੀ ਇੱਧਰ, ਲੇਸ ਪਾਰਟੀ, ਤੇ ਬਸ ਖਾਣ ਪੀਣ ਹੀ ਚੱਲੀ ਜਾਂਦਾ, ਹੋਰ ਤਾਂ ਕੁਛ ਨਹੀਂ।
ਆਏ ਦਵਾਈਆਂ ਲੈ ਕੇ ਆ।
ਹਾਏ, ਵੈਸੇ ਪਿਓਤੀ ਜ਼ਿਆਦਾ ਸੀਗੇ ਮਮਾ, ਮੈਨੂੰ ਤਾਂ ਜ਼ੁਕਾਮ ਸੀ, ਪਰ ਹੁਣ ਕੀ ਕਰੀਏ, ਸੰਘ ਸੁੱਕਦਾ, ਗਰਮੀ ਬਹੁਤ ਆ। ਸਾਡਾ ਤਾਂ ਪਾਣੀ ਵੀ ਮੁੱਕ ਗਿਆ ਠੰਡਾ।
ਹੂੰ ਲੈ।
ਹਾਂ ਪਾਪਾ, ਪਾਪਾ ਵੀ ਦਿਖਾ ਦੋ, ਕਹਿੰਦੀ ਪਾਪਾ। ਤੇ ਹੁਣ ਕੀ ਕਰੀਏ ਹਨਾ, ਗਰਮੀ ਇਹਦੇ ਬਿਨਾਂ ਊਂ ਨੀ ਸਾਹ ਆਉਂਦਾ, ਕੋਕ ਕੂਕ ਪੀਤੇ ਬਿਨਾਂ ਊਂ ਨੀ ਚੈਨ ਮਿਲਦੀ ਹੈਗੀ। ਤੇ ਹੁਣ ਗਰਮੀ ਤਾਂ ਦੇਖੋ ਵੀ ਕਰਨੀ ਆ ਦੂਰ। ਲੈ ਮੈਂ ਜਾਂਦੀ ਵੀ ਔਖੀ ਜਾਂਦੀ ਸੀ।
ਅੱਛਾ, ਮੈਂ
ਹੁਣੇ ਹੁਣੇ ਆਏ ਆ ਅਸੀਂ ਘਰੇ, 2 ਵੱਜ ਗਏ ਆ ਤੇ ਮੈਂ ਬਸ ਹੁਣ ਮੂੰਹ ਧੋ ਕੇ ਹਟੀ ਸੀ। ਹਾਏ ਹਾਏ, ਤੌਲੀਏ ਦਾ ਮੂੰਹ ਤੇ ਮਾਰਨ ਨੂੰ ਜੀ ਨਹੀਂ ਕਰਦਾ ਹੈਗਾ ਵੀ ਤੌਲੀਏ ਨਾਲ ਮੂੰਹ ਸਾਫ਼ ਕਰ ਲਈਏ। ਐਂ ਦੁਪੱਟੇ ਹੋਣ ਕਾਟਨ ਦੇ, ਬਸ ਉਹਨਾਂ ਨਾਲ ਮੂੰਹ ਮਾਂ ਸਾਫ਼ ਹੁੰਦਾ। ਬੁਖਾਰ ਇੰਨਾ ਜ਼ਿਆਦਾ ਹੋਇਆ ਪਿਆ ਨਾ ਹੁਣ ਇਹਨੂੰ,
ਪਤਾ ਇੱਥੇ ਪਾਪਾ ਦੇ ਪਾਪਾ ਆਏ, ਪਾਪਾ ਲੈ ਲੈ ਆਈ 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 ਆ, ਤੂੰ ਹੀ ਲੈ ਲੈ ਆਈ।
ਤੇ ਪੱਟੀਆਂ ਰਖਾਉਂਦੀ ਨਹੀਂ ਹੈਗੀ। ਮੈਡੀਸਿਨ ਵੀ ਦਿੱਤੀ ਆ, ਪਰ ਬਿਨਾਂ ਦੱਸੇ ਰੱਖੋ ਵੀ ਮਾੜਾ ਜਿਹਾ ਬੁਖਾਰ ਘੱਟ ਜੇ ਮੱਥੇ ਤੇ ਤਾਂ ਰਖਾਉਂਦੀ ਹੋਈ ਨਹੀਂ ਹੈਗੀ ਨਾ।
ਨਹੀਂ ਰੱਖਦੇ, ਨਹੀਂ ਰੱਖਦੇ।
ਬੁਖਾਰ ਬਹੁਤ ਆ।
ਚਲ ਐਂ ਕਰਾ ਲਾ, ਐਂ ਕਰਾ ਲਾ।
ਚੱਲ ਰਹਿਣ ਦੋ, ਲਿਆ ਮੈਨੂੰ ਫੜਾ ਦੇ। ਨਾ ਟਿਕਦਾ ਕਰਾਉਂਦਾ ਨਹੀਂ ਹੈਗਾ, ਨਜ਼ਰ ਜੀ ਲੱਗ ਗਈ ਵਿਚਾਰੇ ਨੂੰ।
ਉਹ ਤਾਂ ਠੀਕ ਜੇ ਹੁੰਦਾ ਵਾ ਵਿਚਾਰਾ।
ਹਾਂ, ਜਦੋਂ ਨੂੰ ਬਸ ਮਾੜਾ ਜਿਹਾ ਖਾਣ ਪੀਣ ਇਹਦਾ ਸਹੀ ਹੁੰਦਾ ਗਾ, ਦੁਬਾਰਾ ਪ੍ਰੋਪਰ ਆਪਦੀ ਰੂਟੀਨ 'ਚ ਆਉਂਦਾ ਗਾ, ਉਦੋਂ ਨੂੰ ਫਿਰ ਵਿਚਾਰਾ ਬਿਮਾਰ ਹੋ ਜਾਂਦਾ।
ਕਹਿਣਾ ਵਾ ਪੈ ਜਾ।
ਹਾਂ, ਬਹਿ ਨਹੀਂ ਹੁੰਦਾ ਤੂੰ, ਬੁਖਾਰ ਆ ਨਾ।
ਲੈ ਪੁੱਤ, ਉਹ ਪਾਪਾ ਕਾ ਉਹ ਫੋਨ ਲੱਗ ਜੂ ਤਾਂ ਉਹ ਫੋਨ ਲਾਤਾ।
ਤੇ ਥੱਕਿਆ ਥੱਕਿਆ ਪਿਆ ਵਾ। ਇੱਕ ਤਾਂ ਬੁਖਾਰ ਨੇ ਮੱਤ ਮਾਰੀ ਪਈ ਆ ਤੇ ਇੱਕ ਗਰਮੀ ਨੇ ਧੂੰਆਂ ਕੱਢਿਆ ਪਿਆ।
ਲੈ ਪੁੱਤ, ਮੈਂ ਲਾ ਦਿੰਦਾ। ਆ
ਤਾਂ ਦੋਹਾਂ ਨੇ ਧੂੰਆਂ ਕੱਢ ਕੇ ਰੱਖਤਾ, ਗਰਮੀ ਨੇ ਵੀ ਬੁਖਾਰ ਨੇ ਵੀ।
ਉਹ ਤੇ ਪੱਟੀ ਰਖਾ ਲੈ, ਆ ਪੱਟੀ ਰਖਾ ਲੈ ਇੱਥੇ। ਆਹ ਸਹੀ ਹੋ ਜੂ, ਠੀਕ ਹੋ ਜੂ ਬੁਖਾਰ ਆਪਣਾ, ਬੁਖਾਰ ਸਹੀ ਹੋ ਜੂਗਾ।
ਬਿਨਾਂ ਦੱਸੇ ਹੌਲੀ ਕੁ ਦਿਨੇ ਰੱਖ ਦਿਓ, ਦੱਸ ਕੇ ਨਾ ਰੱਖਿਓ, ਬਿਨਾਂ ਦੱਸੇ।
ਆਹ ਪਾਪਾ ਜੀ ਮੈਂ ਰੱਖ ਦਿਆਂ।
ਨਾ ਰਖਾਉਂਦੀ ਨਹੀਂ, ਟਾਲ ਟੂਲ ਕੇ ਦੇਖਦੇ ਆ ਰੱਖ ਕੇ। ਸ਼ਾਮ ਦੇ 4 ਵੱਜਣ ਵਾਲੇ ਆ, 4 ਵੱਜਣ ਵਾਲੇ ਆ ਹਨਾ।
ਹੂੰ
ਤੇ ਮੈਂ ਹੁਣ ਚਾਹ ਬਣਾ ਕੇ ਲਿਆਉਣੀ ਆ, ਪਹਿਲਾਂ ਚਾਹ ਪੀਂਦੇ ਆ ਤੇ ਫਿਰ ਅੱਜ ਹੈਗੀ ਆ ਦਸਵੀਂ ਵੀ ਆ, ਤੇ ਆਪਾਂ ਸ਼ਾਮ ਨੂੰ ਹੀ ਮੱਥਾ ਟੇਕਦੇ ਆ। ਰੋਟੀ ਵਗੈਰਾ ਆਪਾਂ ਬਾਬਾ ਜੀ ਦੀ ਸ਼ਾਮ ਨੂੰ ਕਰਦੇ ਹੁੰਦੇ ਆ। ਤੇ ਬਸ ਪਹਿਲਾਂ ਚਾਹ ਪੀ ਲਈਏ ਤੇ ਫਿਰ ਮੈਂ ਨਹਾ ਕੇ ਫਿਰ ਤਿਆਰੀ ਕਰੂੰਗੀ ਦਸਵੀਂ ਦੀ।
ਆ ਗਈ ਨੱਪਦਾ।
ਮੈਂ ਨਾ ਅੱਖ ਮਲ ਲਈ, ਸਾਰਾ ਕੱਜਲ ਫੈਲ ਗਿਆ।
ਪਈ ਪਈ ਨੂੰ ਯਾਦ ਹੀ ਨਹੀਂ ਸੀ ਮੈਂ ਕੱਜਲ ਪਾਇਆ ਹੋਇਆ। ਤੇ ਚਲੋ ਜੀ, ਪਹਿਲਾਂ ਚਾਹ ਬਣਾ ਲਿਆਈਏ ਤੇ ਫਿਰ ਕਰਦੇ ਹਾਂ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ। ਤੇ ਬੁਖਾਰ ਬਹੁਤ ਆ ਸੀਰਤ ਨੂੰ, ਬਾਰ ਬਾਰ ਮੈਂ ਦੱਸੀ ਜਾ ਰਹੀ ਹਾਂ, ਬੁਖਾਰ ਬਹੁਤ ਜ਼ਿਆਦਾ ਇਹਨੂੰ ਹੁਣ ਵੀ। ਮੈਡੀਸਿਨ ਤਾਂ ਆਪਾਂ ਲੈ ਹੀ ਆਏ ਹਾਂ, ਕੋਈ ਗੱਲ ਨਹੀਂ ਉੱਦਾਂ ਦੀ ਤਾਂ। ਤੇ ਪਰ ਮੈਂ ਦਿਖਾਉਣੀ ਆ ਇੱਕ ਮਿੰਟ।
ਟੋਫੀ।
ਨਿਢਾਲ ਜਿਹਾ ਹੋਇਆ ਪਿਆ ਵਿਚਾਰਾ। ਨਿਢਾਲ ਜਿਹਾ ਹੀ ਆ। ਤੇ ਚਲੋ ਜੀ, ਮੈਂ ਪਹਿਲਾਂ ਨਾ ਚਾਹ ਲੈ ਕੇ ਆਉਣੀ ਆ ਬਣਾ ਕੇ, ਤੇ ਇਹਦੇ ਪਾਪਾ ਇਹਦੇ ਕੋਲ ਹੈਗੇ ਆ।
ਮੰਮਾ, ਮੰਮਾ ਵੀਡੀਓ ਬਣਾਉਂਦੇ ਆ।
ਸੀਰਤ ਰੋਈ ਜਾਂਦੀ ਆ। ਤੇ ਦਸਵੀਂ ਦਾ ਮੱਥਾ ਆਪਾਂ ਟੇਕ ਲਿਆ, ਮੇਰੇ ਰੁਮਾਲ ਵੀ ਬੰਨਿਆ ਹੋਇਆ, ਚਲੋ ਕੋਈ ਨਾ।
ਮੈਂ ਆਪ ਤੇ ਬੰਨਾ।
ਤੇ ਮੱਥਾ ਆਪਾਂ ਟੇਕ ਲਿਆ, ਪ੍ਰਸ਼ਾਦਾ ਵੀ ਬਣਾ ਕੇ ਛਕਾਤਾ ਆਪਾਂ, ਤੇ ਜੋਤ ਬੱਤੀ ਸਾਰਾ ਕੁਝ ਆਪਾਂ ਕਰ ਲਿਆ ਵਾ।
ਮੰਮਾ ਤਾਂ ਬੰਨਣ ਦੇ। ਇਹ ਮੈਂ ਕਿਹਾ ਹੱਥ ਵਿੱਚ ਭਾਰ ਕਰ ਟੋਫੀ ਕੋਲੇ ਛੱਡਿਆ ਉਹਨਾਂ।
ਤੇ ਸੀਰਤ ਨਾ ਹਜੇ ਵੀ ਰੀ ਰੀ ਕਰੀ ਜਾਂਦੀ ਹੈ ਕਿਉਂਕਿ ਇਹਨੂੰ ਬੁਖਾਰ ਆ। ਆ ਜਾ ਪੁੱਤ, ਆ ਜਾ।
ਲੈ ਮੰਮਾ ਕੋਲੇ ਜਾ। ਬਾਹ ਪੀ ਲਈ ਪੁੱਤ, ਪੀ ਲਈ, ਪੀ ਲਈ, ਪੀ ਲਈ।
ਇਹਦਾ ਨਾ ਹੁਣ ਮੂੰਹ ਮਾਂ ਧੋ ਕੇ ਮੈਂ ਇਹਦੇ ਵੀ ਕੱਪੜੇ ਬਦਲਦੀ ਆ।
ਗੁੱਗੂ ਜਮ।
ਤੇ ਹਾਂ ਪੁੱਤ, ਠੀਕ ਨਹੀਂ ਹੈਗੀ ਵਿਚਾਰੀ, ਰੀ ਰੀ ਕਰੀ ਜਾਂਦੀ ਆ, ਬਹੁਤ ਹੀ ਜ਼ਿਆਦਾ ਰੀ ਰੀ।
ਸੀਤ ਓਏ, ਕੀ ਮੋਮੋ ਕਰਦਾ ਸੀਗਾ
ਵਾਹ ਹੀ ਲੈਣਾ ਇਹਨੇ ਤਾਂ।
ਹੈ?
ਚਲੋ ਇਹਦੇ ਕੱਪੜੇ ਬਦਲ ਦਿੰਨੇ ਆ ਪਹਿਲਾਂ।
ਇਹ ਮਿੱਠੀ ਦੇ ਇੱਕ ਮਿੱਠੀ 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 ਮਿੱਠੀ। ਇੱਕ ਬਾਹਰ ਜਾਏਗਾ। ਉਹ ਕੌਣ ਆ? ਉਹਦੇ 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 ਪਾਪਾ ਕਿੱਥੇ ਆ?
ਸੀਰਤ।
ਸ਼ੀਤ ਕਿੱਥੇ ਆ?
ਚੱਲ ਪਹਿਲਾਂ ਇਹਦੇ ਕੱਪੜੇ ਬਦਲੀਏ। ਆਪਾਂ ਹੁਣ ਛੱਡ ਦਈਏ ਪਾਣੀ ਬੂਟਿਆਂ ਨੂੰ, ਕਿਉਂਕਿ ਪਾਣੀ ਲਾਉਣ ਵਾਲਾ ਵਾ। ਤੇ ਮੈਂ ਲੱਗੀ ਸੀ ਹੁਣ ਵੱਲਾਂ ਨੂੰ ਪਾਣੀ ਲਾਉਣ, ਕਿਉਂਕਿ ਸੀਰਤ ਗਈ ਹੋਈ ਆ ਆਪਦੇ ਪਾਪਾ ਦੇ ਨਾਲ ਦੁਕਾਨ ਤੇ, ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਪਾਣੀ ਲਾ ਹੀ ਦਿੰਨੇ ਆ। ਮੈਨੂੰ ਆਏਂ ਆ ਵੀ ਚੱਲ ਕੇਰਾਂ ਪਾਣੀ ਲੱਗ ਜੇ ਹਨਾ, ਕਿਉਂਕਿ ਇਹਨਾਂ ਨੂੰ ਵੀ ਪਾਣੀ ਦੀ ਲੋੜ ਆ। ਹੁਣ ਤਾਂ ਕਾਫੀ ਵੱਲਾਂ ਆਪਣੀਆਂ ਨਾ ਤੁਰ ਪਈਆਂ ਨੇ, ਘੀਆ ਦੀਆਂ ਵਾ। ਥੋੜ੍ਹਾ ਜਿਹਾ ਲੇਟ ਹੋ ਗਏ ਆ ਆਪਾਂ, ਜੇ ਥੋੜ੍ਹਾ ਜਿਹਾ ਪਹਿਲਾਂ ਲਾ ਲੈਂਦੇ ਤੇ ਹੁਣ ਤੱਕ ਤਾਂ ਇਹਨਾਂ ਨੇ ਵੱਡੇ ਹੋ ਜਾਣਾ ਸੀ। ਹਾਏ ਰੱਬਾ। ਇੱਧਰ ਤੁਲਸੀ, ਇਹ ਪਾਪਾ ਨੇ ਤੁਲਸੀ ਇੱਥੇ ਲਾਤੀ, ਉੱਧਰ ਗਮਲਿਆਂ 'ਚ ਵੀ ਲਾਈ ਹੋਈ, ਇੱਥੇ ਵੀ ਲਾਤੀ। ਇੱਧਰ ਕਰੇਲੇ ਤੇ ਉੱਧਰ ਮਿਰਚਾਂ ਸੁੱਕੇ ਪਏ ਆ ਵਿਚਾਰੇ, ਪਰਸੋਂ ਦਾ ਪਾਣੀ ਲੱਗਿਆ ਸ਼ਾਮ ਦਾ। ਤੇ ਦੇਖ ਲਓ ਕਿੰਨਾ ਦਿਨ ਖੜਾ ਗਾ ਹਨਾ, ਮੌਸਮ ਦਾ ਇੰਨਾ ਫਰਕ ਪਿਆ ਪਿਆ, ਇੱਕ ਤਾਂ ਗਰਮੀ ਨੇ ਮੱਤ ਮਾਰ ਰੱਖੀ ਆ ਤੇ ਬੁਖਾਰ ਨੇ ਤਾਂ ਸੀਰਤ ਨੂੰ ਨਾ ਨਿਢਾਲ ਕੀਤਾ ਪਿਆ ਗਾ। ਬਹੁਤ ਵਿਚਾਰੀ ਰੀ ਰੀ ਕਰਦੀ ਆ ਬਹੁਤ, ਮਤਲਬ ਉਹਦਾ ਹੈਡੇਕ ਹੁੰਦੀ ਆ, ਉਹਨੂੰ ਲੈਗ ਪੇਨ ਹੁੰਦੀ ਆ। ਲੈਗ ਪੇਨ ਤਾਂ ਡਾਕਟਰ ਨੇ ਕਿਹਾ ਨੋਰਮਲ ਆ, it's normal, ਕਿਉਂਕਿ ਬਈ ਉਹ ਗਰੋਥ ਹੋ ਰਹੀ ਆ, ਜਿਵੇਂ ਹਾਈਟ ਗਰੋ ਕਰਦੀ ਆ ਨਾ ਉਦੋਂ ਮਤਲਬ ਜਿਹੜੀਆਂ ਆਪਣੀਆਂ ਬੋਨ ਨੇ ਉਹ ਦਰਦ ਕਰਦੀਆਂ ਨੇ, ਖਿਚਾਅ ਆਉਂਦਾ ਉਹਨਾਂ 'ਚ। ਉਹ ਕਹਿੰਦਾ ਉਹ ਤਾਂ ਨੋਰਮਲ ਆ, ਉਹ ਤਾਂ ਹੋਣਾ ਵਾ, ਵੀ ਉਹ ਵਧੀਆ ਗੱਲ ਆ, ਅੱਛੀ ਗੱਲ ਆ ਵੀ ਜਿਹੜੀ ਉਹਦੇ ਹੋ ਰਹੀ ਆ ਪੇਨ, ਤੇ ਵੀ ਇਹ ਹੋਣੀ ਹੋਣੀ ਆ। ਤੇ ਪਰ ਬੁਖਾਰ ਨੇ ਸੱਚੀ ਉਹਨੂੰ ਬਹੁਤ ਨਿਢਾਲ ਕੀਤਾ ਪਿਆ।
ਪਤਾ ਨਹੀਂ ਕੀ ਸੀ, ਲਿਖਿਆ ਨਹੀਂ ਮੈਨੂੰ ਕੁਛ ਲੱਗਾ। ਤੇ ਬਾਕੀ ਚਲੋ ਵਾਹਿਗੁਰੂ ਮਿਹਰ ਕਰੇ, ਛੇਤੀ ਛੇਤੀ ਠੀਕ ਹੋਵੇ। ਆਪਾਂ ਤਾਂ ਹੁਣ ਟ੍ਰੀਟਮੈਂਟ ਕਰਵਾਇਆ, ਦਵਾਈ ਵੀ ਲੈ ਕੇ ਆਏ ਆ ਤੇ ਹੋਪ ਸੋ ਠੀਕ ਹੋ ਜੂਗੀ ਛੇਤੀ ਹੋਈ। ਤੇ ਫਿਲਹਾਲ ਗਈ ਹੋਈ ਆ ਗੇੜਾ ਕੱਢਣ ਆਪਦੇ ਪਾਪਾ ਦੇ ਨਾਲ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ। ਤੇ ਦੇਖਦੇ ਆ, 3 ਦਿਨ ਦੀ ਦਵਾਈ ਦਿੱਤੀ ਹੈ ਡਾਕਟਰ ਨੇ, ਉਸ ਤੋਂ ਬਾਅਦ ਕੀ ਕਹਿੰਦੇ ਆ ਬਈ ਜੇ ਤਾਂ ਠੀਕ ਰਿਹਾ ਤਾਂ ਫਿਰ ਤਾਂ ਲੋੜ ਨਹੀਂ, ਨਹੀਂ ਤਾਂ ਫਿਰ ਦੁਬਾਰਾ ਚੈੱਕ ਕਰਾਉਣ ਜਾਣਾ ਹੀ ਪੈਣਾ ਇੱਕ ਵਾਰ, ਤਾਂ ਫਿਰ ਵੀ ਜਾਵਾਂਗੇ। ਸੀਰਤ ਦੇ ਪਾਪਾ ਆ ਗਏ, ਸੀਰਤ ਨਹੀਂ ਆਈ। ਸੀਰਤ ਸਹਿਜ ਲੈ ਗਈ।
ਹੈਂ?
ਸਹਿਜ ਲੈ ਗਈ।
ਹਾਂ, ਉਹ ਮੈਂ ਉਧਰੋਂ ਗੇੜਾ ਜਿਹਾ ਕਢਾ ਕੇ ਲੈ ਕੇ ਆਉਂਦਾ ਸੀਗਾ ਇੱਥੇ ਸਹਿਜ ਨੂੰ ਟਿਊਸ਼ਨ ਪੜ੍ਹ ਕੇ ਆਏ ਸਹਿਜ ਹੁਣੀ। ਉਹ ਸਹਿਜ ਨੇ ਚੱਕ ਲਿਆ, ਉਹ ਘਰ ਨੂੰ ਲੈ ਗਈ, ਗੇੜਾ ਕਢਾ ਲਿਆ ਉਹਨੇ। ਮੈਂ ਕਿਹਾ ਚੱਲ ਕਢਾ ਲਿਆ ਗੇੜਾ ਜਾ ਕੇ ਫਿਰ।
ਹਾਂ, ਬੁਖਾਰ ਬਹੁਤ ਬੈਠੇ ਆ ਅਸੀਂ, ਪਰ ਉਹ ਨਾ ਬੁਖਾਰ ਨੇ ਸੱਚੀ ਸੀਰਤ ਨੂੰ ਬਹੁਤ ਨਿਢਾਲ ਕੀਤਾ ਪਿਆ।
ਆ ਚਿੜੀਆਂ ਆਹ ਟਾਈਮ ਨਹੀਂ ਹੁਣ ਬੁਖਾਰ ਤਾਂ ਵੈਸੇ ਠੀਕ ਹੈ ਕੁਛ, ਹੁਣ ਨਢਾਲ ਜੀ ਤਾਂ ਹੈਗੀ ਆ।
ਮੈਂ ਵਾਰ-ਵਾਰ ਇਹੀ ਗੱਲ ਕਰੀ ਜਾਂਦੀ ਵੀ ਬਹੁਤ ਨਿਢਾਲ ਕਰਤਾ ਉਹਨੂੰ ਬੁਖਾਰ ਨੇ। ਵਿਚਾਰੀ ਖੇਡਦੀ ਨਹੀਂ ਹੈਗੀ ਜਿਵੇਂ ਅੱਗੇ ਖੇਡਦੀ ਆ ਨਾ, ਉਹ ਚੀਜ਼ ਉਹਨੇ।
ਜਦੋਂ ਸਹਿਜ ਲੈ ਕੇ ਗਈ, ਉਹ ਤਾਂ ਉਹਨੂੰ ਗੱਲਾਂ ਕਰਦੀ ਗਈ।
ਹੂੰ
ਉਦੋਂ ਮੈਂ ਮਾੜਾ ਜਿਹਾ ਮਗਰ ਨੂੰ ਜਾ ਕੇ ਮੈਂ ਬਾਏ ਕਰਤੀ।
ਹੂੰ
ਜਦੋਂ ਪਾਪਾ ਪਾਪਾ ਉਹਦਾ ਭੱਜ ਕੇ ਜਾਨੂੰ ਦੂਜੀ ਨੂੰ ਫੜਾਤਾ ਉਹਨੇ, ਫਿਰ ਉਹ ਖੇਡਣ ਲੱਗ ਗਈ ਉੱਥੇ, ਫਿਰ ਬਾਹਰ ਵੀ ਖੇਡਦੀ ਸੀਗੀ। ਫਿਰ ਥੋੜ੍ਹਾ ਜਿਹਾ ਉਹਨੂੰ ਐਂ ਹੋ ਗਿਆ ਵੀ ਮੇਰੇ ਸਾਹਮਣੇ ਬੈਠੇ ਆ।
ਹਾਂ, ਚੱਲ ਦੇਖਦੇ ਆ ਉਹਨੂੰ ਵੀ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ the and ਕਰਦੇ ਆ ਆਪਾਂ ਇੱਥੇ ਹੀ, ਤੇ ਕੱਲ੍ਹ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਿਊ ਬਲੌਗ ਦੇ ਨਾਲ ਕੱਲ੍ਹ ਨੂੰ। ਤੇ ਜੇ ਸੀਰਤ ਠੀਕ ਰਹੀ ਤਾਂ ਫਿਰ ਮੈਂ ਬਲੌਗ ਕੰਟੀਨਿਊ ਮਤਲਬ ਕਿ ਬਣਾਉਂਗੀ, ਤੇ ਜੇ ਕਿਉਂਕਿ ਸੀਰਤ ਦੇ ਨਾਲ ਹੀ ਆ ਹਨਾ ਸਾਰਾ ਕੁਛ, ਜੇ ਉਹ ਠੀਕ ਆ ਤੇ ਫੇਰ ਹੀ ਬਣਾਉਣ ਨੂੰ ਦਿਲ ਕਰਦਾ, ਨਹੀਂ ਤਾਂ ਕਹਿ ਲਓ ਵੀ ਆਪਣਾ ਵੀਡੀਓ ਵਗੈਰਾ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਜੇ ਸਹੀ ਹੋਊਗੀ ਫੇਰ ਹੀ ਬਣਾਵਾਂਗੇ। ਤੇ ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। Good night, bye bye, take care.